ਕਰਨਗੇ।
ਆ ਜਾ।
ਸਾਰਿਆਂ ਨੂੰ ਜੈ ਭੀਮ। ਸਭ ਤੋਂ ਜਿਹੜੇ ਮੇਰੇ ਵੀਰ ਪਿੱਛੇ ਖੜੇ ਆ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਵਿੱਚ ਕੁਰਸੀਆਂ ਖਾਲੀ ਆ, ਆ ਕੇ ਬੈਠ ਜਾਓ। ਪਹਿਲੀ ਪੇਸ਼ਕਾਰੀ ਅਸੀਂ ਬਾਬਾ ਸਾਹਿਬ ਨੇ ਔਰਤ ਨੂੰ ਬੜਾ ਵੱਡਾ ਮੁਕਾਮ ਦਿੱਤਾ। ਬਾਬਾ ਸਾਹਿਬ ਨੇ ਔਰਤ ਨੂੰ ਬੜਾ ਵੱਡਾ ਨਾਮ ਦਿੱਤਾ, ਪਰ ਅੱਜ ਔਰਤ ਨੂੰ ਉਹ ਸਥਾਨ ਨਹੀਂ ਮਿਲ ਰਿਹਾ ਜਿਹੜਾ ਬਾਬਾ ਸਾਹਿਬ ਦੱਸ ਕੇ ਗਏ ਸਨ। ਸਾਰਿਆਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਬੈਠ ਜਾਓ ਆਪਣੀ ਆਪਣੀ ਸੀਟ ਤੇ। ਰੂਸ ਇੱਕ ਦੇਸ਼ ਹੈ, ਜਦੋਂ ਕੋਈ ਔਰਤ ਸੜਕ ਤੋਂ ਲੰਘਦੀ ਹੈ ਰੂਸ ਦੇਸ਼ ਦੇ ਵਿੱਚ, ਜਦੋਂ ਕੋਈ ਔਰਤ ਸੜਕ ਤੋਂ ਲੰਘਦੀ ਹੈ, ਜਿਸ ਔਰਤ ਤੇ ਬੱਚਾ ਹੋਣਾ ਹੁੰਦਾ ਹੈ, ਸਾਰੇ ਲੋਕ ਖੜ ਕੇ ਉਹਨੂੰ ਸਲੂਟ ਕਰਦੇ ਆ।
ਨਵੀਂ ਆ।
ਅਸੀਂ ਚਾਹੁੰਦੇ ਹਾਂ ਸਾਡੇ ਦੇਸ਼ ਵਿੱਚ ਵੀ ਔਰਤ ਦਾ ਇਸ ਤਰ੍ਹਾਂ ਸਨਮਾਨ ਹੋਵੇ ਜਿਹੜੇ ਬਾਬਾ ਸਾਹਿਬ ਦੱਸ ਕੇ ਗਏ ਸਨ। ਇਹ ਵੱਡੀ ਗਿਣਤੀ ਵਿੱਚ ਮੇਰੀਆਂ ਭੈਣਾਂ ਆਈਆਂ, ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਪਹਿਲੀ ਪੇਸ਼ਕਾਰੀ ਇਹਨਾਂ ਭੈਣਾਂ ਦੇ ਨਾਮ ਹੈ। ਆਜ਼ਾਦ ਰੰਗਮੰਚ ਬਾਰੇ ਨਿੱਕੀ ਜਿਹੀ ਜਾਣਕਾਰੀ ਤੁਹਾਨੂੰ ਦੇ ਦਵਾਂ। ਭਾਈਆ ਜੀ ਬੈਠ ਜਾਓ। ਆਜ਼ਾਦ ਰੰਗਮੰਚ ਦੁਆਬੇ ਦੀ ਧਰਤੀ ਹੈ, ਫਗਵਾੜਾ ਸ਼ਹਿਰ।
ਤੈਨੂੰ ਪਤਾ ਆ।
ਫਗਵਾੜਾ ਸ਼ਹਿਰ ਵਿੱਚੋਂ ਇੱਕ ਨਹਿਰ ਲੰਘਦੀ ਹੈ।